D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ। ਚੰਡੀਗੜ੍ਹ ਇੱਕ ਅਜਿਹੀ ਜਗ੍ਹਾ ਜਿੱਥੋਂ ਲੋਕਾਂ ਨੇ ਕਈ ਸਾਰੇ ਜਿਹੜੇ ਨਸ਼ੇ ਸੀਗੇ ਉਹ ਛੱਡੇ ਨੇ, ਦਾਰੂ ਦਾ ਨਸ਼ਾ, ਫੀਮ ਭੁੱਕੀ ਦਾ ਨਸ਼ਾ। ਤੁਸੀਂ ਸਮਝ ਤਾਂ ਗਏ ਹੀ ਹੋਵੋਗੇ ਅਸੀਂ ਕਿੱਥੇ ਬੈਠੇ ਹਾਂ। ਅਸੀਂ ਬੈਠੇ ਹਾਂ ਚੁਤਾਲੀ ਡੀ ਸੈਕਟਰ ਵਰਦਾਨ ਆਯੁਰਵੇਦੀ ਦੇ ਐਮ ਡੀ subhash goyal ਦੇ ਕੋਲ। ਆਓ ਪਹਿਲਾਂ ਤਾਂ ਤੁਹਾਡੀ ਉਹਨਾਂ ਦੇ ਨਾਲ ਮੁਲਾਕਾਤ ਕਰਾਉਂਦੇ ਹਾਂ। ਗੋਇਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਜੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਜੀ। ਗੋਇਲ ਜੀ, ਚੰਡੀਗੜ੍ਹ ਤੋਂ ਲੋਕ ਵਿਗੜਦੇ ਵੀ ਨੇ ਤੇ ਸੁਧਰਦੇ ਵੀ ਨੇ, ਦੋਵੇਂ ਚੀਜ਼ਾਂ ਨੇ। ਤੁਸੀਂ ਹੁਣ ਇੱਥੋਂ ਨਸ਼ਾ ਛਡਾਉਣਾ ਸ਼ੁਰੂ ਕੀਤਾ, ਕਈ ਲੋਕਾਂ ਦੀ ਜਿਹੜੀ ਦਾਰੂ ਫੀਮ ਭੁੱਕੀ ਛਡਾਈ ਹੈ, ਤੇ ਇਹਦੀ ਲਤ ਜਦੋਂ ਬੰਦੇ ਨੂੰ ਲੱਗਦੀ ਆ ਤਾਂ ਹੌਲੀ ਹੌਲੀ ਲੋਕ ਕਹਿੰਦੇ ਜਦੋਂ ਅਸੀਂ ਛੱਡਦੇ ਆ ਸਾਡੇ ਹੱਡ ਜਿਹੜੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਲੋਕ ਆਪਣੇ ਮਨੋਂ ਛੱਡਣਾ ਚਾਹੁੰਦੇ ਨੇ, ਪਰ ਉਹ ਕਹਿੰਦੇ ਵੀ ਰਚ ਇੰਨਾ ਗਿਆ ਸੀ ਛੱਡ ਨਹੀਂ ਸਕਦੇ।
ਇੱਕ ਨਾ ਨਸ਼ੇ ਦੀ ਗੱਲ ਕੀ ਆ ਕਿ ਇਹ ਇੱਕ ਲਤ ਲੱਗਦੀ ਆ।
ਜੀ।
ਜਿਵੇਂ ਬੰਦਾ ਨਸ਼ਾ ਛੱਡਣਾ ਚਾਹੁੰਦਾ, ਇਹੋ ਜਿਹੀ ਗੱਲ ਨਹੀਂ, ਜਿਹੜਾ ਬੰਦਾ ਨਸ਼ਾ ਕਰਦਾ ਉਹ ਛੱਡਣਾ ਚਾਹੁੰਦਾ।
ਹੂੰ
ਮੈਂ ਅਕਸਰ ਆਪਣੀ ਹਰ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਰਦਾ, ਜਦੋਂ ਇੱਕ ਚੀਜ਼ ਉਹਨੂੰ ਪ੍ਰੋਬਲਮ ਕਰਦੀ ਹੈ ਕਿ ਉਹਨੂੰ ਵਿਡਰਾਲ ਸਿੰਪਟਮ ਆਉਂਦੇ ਆ, ਕਦੇ ਲੂਜ਼ ਮੋਸ਼ਨ ਹੋ ਗਿਆ, ਅੱਖਾਂ 'ਚੋਂ ਪਾਣੀ ਆ ਗਿਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਕਈ ਵਾਰੀ ਸੈਕਸ ਕਮਜ਼ੋਰੀ ਆ ਜਾਂਦੀ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਉਹਨੂੰ ਫੇਸ ਕਰਨੀਆਂ ਪੈਂਦੀਆਂ ਨੇ।
ਜੀ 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 ਹੂੰ
ਫਿਰ ਉਹ ਕਹਿੰਦਾ ਯਾਰ ਮਰਨਾ ਤਾਂ ਹੈਗਾ ਹੀ ਆ, ਨਸ਼ਾ ਕਰਕੇ ਮਰਦੇ ਆ, ਐਂ ਥੋੜ੍ਹੀ ਮਰਿਆ ਜਾਂਦਾ।
ਜੀ
ਤਾਂ ਉਹ ਫਿਰ ਫਿਰ ਨਸ਼ੇ 'ਤੇ ਲੱਗ ਜਾਂਦਾ।
ਹੂੰ
ਔਰ ਉਹਨੂੰ ਫਿਰ ਦੂਜੀ ਗੱਲ ਹੋਰ ਹੈ ਵੀ ਉਹ ਜਿੱਥੇ ਵੀ ਜਾਂਦਾ, ਜਿਵੇਂ ਮੰਨ ਲਓ ਕਿਸੇ ਕਿਸੇ ਦੀ ਰਾਏ ਲੈਣ ਜਾਂਦਾ, ਜਿਵੇਂ ਮੇਰੇ ਕੋਲ ਵੀ ਆਉਂਦਾ ਬੰਦਾ, ਪਹਿਲਾਂ ਇਹੀ ਸੋਚ ਕੇ ਆਉਂਦਾ ਵੀ ਪਤਾ ਨਹੀਂ ਕਿਹੋ ਜਿਹਾ ਬੰਦਾ ਹੋਊਗਾ, ਪਰ ਜਦੋਂ ਮੇਰੇ ਨਾਲ ਪੰਜ ਮਿੰਟ ਬੈਠ ਜਾਂਦਾ ਉਹਨੂੰ ਐਂ ਲੱਗਦਾ ਵੀ ਆਪਣੇ ਤਾਂ ਚਾਚੇ ਤਾਏ ਸਭ ਕੁਝ ਇਹੀ ਹੈ, ਇਹ ਠੀਕ ਹੈ ਬੰਦਾ।
ਹੂੰ ਜੀ ਜੀ
ਅਤੇ ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਨਸ਼ਾ ਛੱਡਣ ਵਾਲੇ ਬੰਦੇ ਨੂੰ ਹਰ ਕੋਈ ਆਪਦੀ ਸਾਮੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਯਾਰ ਇਹ ਨਸ਼ੇ 'ਚ ਫਸਿਆ, ਅਤੇ ਜਿਵੇਂ ਕੈਂਸਰ ਦੇ ਮਰੀਜ਼ ਨੂੰ ਹਰ ਕੋਈ ਆਪਦੀ ਸਾਮੀ ਬਣਾਉਣ ਨੂੰ ਕਰਦਾ, ਉਹਨੂੰ ਐਂ ਨਹੀਂ ਪਤਾ ਵੀ ਕੱਲ੍ਹ ਨੂੰ ਮੈਨੂੰ ਵੀ ਇਹ ਭੂਤ ਚੰਬੜ ਸਕਦਾ ਵੀ ਤੂੰ ਰੱਬ ਨੂੰ ਨਜ਼ਰ ਰੱਖ ਕੇ ਕੰਮ ਕਰ ਲੈ ਜਿਹੜਾ ਕਰਨਾ।
ਜੀ ਜੀ ਜੀ
ਪਰ ਇਸੇ ਤਰ੍ਹਾਂ ਨਸ਼ੇ ਵਾਲੇ ਨੂੰ ਲੋਕੀ ਕਈ ਨਸ਼ਿਆਂ 'ਤੇ ਲਾ ਲੈਂਦੇ ਆ, ਕਈ ਪੁੜੀਆਂ 'ਤੇ ਲਾ ਲੈਂਦੇ ਆ, ਕਈ ਗੋਲੀਆਂ 'ਤੇ ਲਾ ਲੈਂਦੇ ਆ। ਸਾਡੇ ਜਿੰਨੇ ਵੀ ਅੱਜ ਕੱਲ੍ਹ ਲੋਕੀ ਨਸ਼ਾ ਛੱਡਣਾ ਚਾਹੁੰਦੇ ਆ, ਕੋਈ ਕਹਿੰਦਾ ਜੀ ਮੈਂ ਚਿੱਟੇ ਦਾ ਨਸ਼ਾ ਕਰਦਾ ਸੀਗਾ ਅਤੇ ਹੁਣ ਮੈਂ ਆਹ ਗੋਲੀ ਲੈਂਦਾ ਜੀ ਜੀਭ ਥੱਲੇ, ਅਤੇ ਕੋਈ ਕਹਿੰਦਾ ਜੀ ਮੈਂ ਆਹ ਗੋਲੀ ਖਾ ਕੇ ਟਾਈਮ ਪਾਸ ਕਰਦਾ, ਉਹ ਫਿਰ ਉਹੀ ਹਾਲ ਹੈ।
ਜੀ ਜੀ
ਉਹ ਬਲਕਿ ਉਹ ਗੋਲੀਆਂ ਗੋਲੀਆਂ ਨਾਲ ਹੋਰ ਜ਼ਿਆਦਾ ਸਰੀਰ ਖਰਾਬ ਹੁੰਦਾ, ਤਾਂ ਹੀ ਉਹ ਸਾਡੇ ਕੋਲ ਆਉਂਦੇ ਨੇ ਜੇ ਉਹਨਾਂ ਨੂੰ ਪਤਾ ਹੀ ਹੈ। ਕਿਉਂਕਿ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਭੰਗੂ ਸਾਹਿਬ ਕਿ ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹਦੇ ਤੋਂ ਬੜੀ ਨਾ ਤਾਂ ਕੋਈ ਲੈਬੋਰਟਰੀ ਆ, ਨਾ ਉਹ ਤੋਂ ਬੜਾ ਕੋਈ ਵੈਦ ਆ।
ਜੀ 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 ਜੀ
ਉਹਨੂੰ ਮਿੰਟੋ ਮਿੰਟੀ ਪਤਾ ਲੱਗ ਜਾਂਦਾ ਵੀ ਇਹ ਦਵਾਈ 'ਚ ਕੋਈ ਨਸ਼ਾ ਪਾਇਆ ਹੋਇਆ ਜਾਂ ਇਹ ਦਵਾਈ ਬਿਲਕੁਲ ਠੀਕ ਹੈ, ਮੈਨੂੰ ਬਚਾਊਗੀ।
ਹੂੰ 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 ਹੂੰ
ਅੱਛਾ, ਦੂਜੀ ਗੱਲ, ਉਹ ਜਦੋਂ ਕਿਤੇ ਨਸ਼ਾ ਛੱਡਣ ਲਈ ਜਾਂਦਾ ਤਾਂ ਉਹਨੂੰ ਇਸੇ ਗੱਲ ਦਾ ਝਾਂਸਾ ਦਿੱਤਾ ਜਾਂਦਾ ਵੀ ਲੈ ਵੀ ਤੇਰੀ ਤਾਂ ਦਵਾਈ ਐਂ ਬੰਦ ਹੋ ਜੂਗੀ, ਉਦੋਂ ਬਾਅਦ ਤੂੰ ਉਹਦੀਆਂ ਮੌਜਾਂ ਕਰੀ, ਬੰਦ ਹੁੰਦੀ ਨਹੀਂ, ਲਾਸਟ 'ਚ ਪੁੜੀਆਂ 'ਤੇ ਲੱਗ ਗਿਆ ਕੁਛ ਹੋਰ।
ਹੂੰ ਜੀ।
ਅਸੀਂ ਉਹਦੇ ਲਈ ਇੱਕ ਚੀਜ਼ ਤਿਆਰ ਕੀਤੀ, ਅੱਜ ਤੱਕ ਇਹ ਬੜਾ ਸੰਤੁਸ਼ਟੀ ਹੈ ਮਨ ਨੂੰ ਵੀ ਨਸ਼ਾ ਚਾਹੇ ਛੱਡੇ ਚਾਹੇ ਨਾ ਛੱਡੇ, ਉਹ ਤਾਂ ਉਹ ਕਿਸਮਤ ਹੈ ਉਹਦੀ ਜਾਂ ਬਾਬਾ ਜੀ ਦਾ ਆਸ਼ੀਰਵਾਦ ਹੈ ਜਿਹੋ ਜਿਹਾ ਉਹਨੂੰ ਮਿਲਿਆ, ਪਰ ਅੱਜ ਤੱਕ ਕੋਈ ਆਪਣੀ ਦਵਾਈ 'ਤੇ ਨਹੀਂ ਲੱਗਿਆ ਜੀ।
ਜੀ।
ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਵੀ ਸਾਡੀ ਵਿੰਡੋ 'ਤੇ ਆ ਕੇ ਕੋਈ ਐਂ ਨਹੀਂ ਕਹਿੰਦਾ ਵੀ ਆਹ ਦਿਓ ਚਾਰ ਕੈਪਸੂਲਾਂ, ਦਿਓ ਦਸ ਪੁੜੀਆਂ।
ਹੂੰ ਹੂੰ ਜਿਵੇਂ ਜਿਵੇਂ ਨਸ਼ਾ ਛੁਡਾਊ ਕੇਂਦਰ ਖੁੱਲ੍ਹੇ, ਲੋਕਾਂ ਦੀਆਂ ਲਾਈਨਾਂ ਲੱਗੀਆਂ ਨੇ, ਲੋਕ ਇੱਕ ਪਾਸੇ ਹਟੇ ਦੂਜੇ ਪਾਸੇ ਲੱਗ ਗਏ, ਕਹਿੰਦੇ ਖਤਰਨਾਕ ਉਹ ਸਾਰਿਆਂ ਨਾਲੋਂ ਵੱਧ ਆ।
ਇਹ ਗੱਲ ਤੋਂ ਬਚੇ ਹੋਏ ਆ ਕਿਉਂਕਿ ਜ ਹਾਂ ਉਹ ਉਸ ਤੋਂ ਬਾਅਦ ਹੈ ਜੀ, ਉਹ ਬੰਦਾ ਜਮਾਂ ਹੀ ਖਤਮ ਕਰ ਦਿੰਦੀ ਹੈ।
ਹੂੰ
ਲੋਕਾਂ ਦੇ ਸਪਰਮ ਖਤਮ, ਮੈਂ ਕਹਿੰਦਾ ਬੱਚੇ ਹੀ ਨਹੀਂ ਹੁੰਦੇ, ਪੰਜ ਪੰਜ ਸਾਲ ਦਸ ਦਸ ਸਾਲ ਵਿਆਹ ਨੂੰ ਹੋ ਗਏ, ਉਹਨਾਂ ਦੇ ਵਿਚਾਰਿਆਂ ਦੇ ਸਪਰਮ ਸੁੱਕਿਆ ਪਿਆ, ਬੱਚੇ ਹੀ ਨਹੀਂ ਹੁੰਦੇ ਉਹ ਲੋਕੀ।
ਜੀ
ਅੱਛਾ ਅਸੀਂ ਕੀ ਦੇਣਾ, ਅਸੀਂ ਕਹਿਣਾ ਮਿੱਤਰਾ ਤੇਰੀ ਜਾਨ ਬਚ ਜੂਗੀ, ਬਸ ਥੋੜ੍ਹੇ ਜਿਹਾ ਟਾਈਮ ਮੇਰੇ ਨਾਲ ਲਾ ਲਾ, ਪੰਜ ਸੱਤ ਦਿਨ ਤੇਰੀ ਮੇਰੇ ਨਾਲ ਹੋਊਗੀ ਖਿੱਚਾ ਖਿੱਚੀ ਵੀ ਗੋਇਲ ਸਾਹਿਬ ਤੁਸੀਂ ਵੀ ਉਹੀ ਕੰਮ ਕਰਤਾ, ਤੁਸੀਂ ਵੀ ਲੁੱਟਣ ਵਾਲਾ ਹੀ ਕੰਮ ਕਰਤਾ, ਮੈਂ ਤੈਨੂੰ ਕਹੀ ਜਾਊਂਗਾ ਨਹੀਂ ਪੁੱਤ ਤੂੰ ਐਂ ਕਰ ਲਾ।
ਜੀ। ਹੂੰ ਹੂੰ
ਉਹ ਕਰ ਕਰਾ ਕੇ ਚੌਥੇ ਦਿਨ ਬੰਦਾ ਕਹਿੰਦਾ ਗੋਇਲ ਸਾਹਿਬ ਠੀਕ ਆ, ਗੋਇਲ ਸਾਹਿਬ thank you ਯਾਰ, ਆਪਾਂ ਥੋੜ੍ਹਾ ਜਿਹਾ ਤੁਹਾਨੂੰ ਵੱਧ ਘੱਟ ਬੋਲ ਗਏ ਪਰ ਠੀਕ ਆ।
ਹੂੰ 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 ਹੂੰ
ਉਹ ਵੱਧ ਘੱਟ ਤਾਂ ਬੋਲਦਾ ਕਿ ਮੈਂ ਤਾਂ ਕੋਈ ਨਸ਼ਾ ਨਹੀਂ ਦੇਣਾ ਨਸ਼ੇ ਬਦਲੇ, ਉਹਨੂੰ ਥੋੜ੍ਹਾ ਬਹੁਤਾ ਝੱਲਣਾ ਪੈਂਦਾ ਕਈ ਵਾਰੀ, ਪਰ ਇੰਨੀ ਕੁ ਵੀ ਤਕਲੀਫ ਨਹੀਂ ਹੁੰਦੀ ਜਦੋਂ ਦਾ ਅਸੀਂ ਇਹ ਬਣਾਇਆ।
ਜੀ। ਹੂੰ
ਇਹ ਨਾ ਐਨਰਜੀ ਟੌਪ ਪਾਊਡਰ ਆ।
ਜੀ।
ਪਹਿਲਾਂ ਅਸੀਂ ਕੈਪਸੂਲ ਦਿੰਦੇ ਸੀਗੇ ਨਰਵੋ ਪਲੱਸ ਡੀ, ਹੁਣ ਵੀ ਉਹ ਦੇਣਾ ਪੈਂਦਾ। ਫਿਰ ਅਸੀਂ ਸ਼ਕਤੀ ਟੌਪ ਗੋਲੀ ਦਿੱਤੀ ਨਾਲ, ਮਤਲਬ ਇਹੋ ਜਿਹੀਆਂ ਚੀਜ਼ਾਂ। ਫਿਰ ਐਨਰਜੀ ਟੌਪ ਪਾਊਡਰ ਦਿੱਤਾ ਵੀ ਭਾਈ ਜੇ ਤੇਰੀ ਜਿਵੇਂ ਨਾ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਇੱਕ ਵੱਡੀ ਗੱਲ ਕਰਨ ਜਾ ਰਿਹਾ। ਜਿਹੜੇ ਲੋਕੀ ਨਸ਼ਾ ਕਰਦੇ ਨੇ ਉਹਨਾਂ ਨੂੰ ਕਿੱਥੇ ਜਾ ਕੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਕਿਸੇ ਕਿਸੇ ਨੂੰ ਤਾਂ ਸਵੇਰੇ ਉੱਠਣ ਸਾਰ ਹੀ ਨਸ਼ਾ ਚਾਹੀਦਾ, ਕਈ ਘੰਟਾ ਕੱਢ ਜਾਂਦੇ ਨੇ।
ਹੂੰ ਜੀ।
ਔਰ ਕਿਸੇ ਕਿਸੇ ਦਾ ਪ੍ਰੋਬਲਮ ਆਉਂਦਾ ਸ਼ਾਮ ਨੂੰ ਪੰਜ ਕੁ ਵਜੇ, ਜਦੋਂ ਨਾ ਸੂਰਜ ਡੁੱਬਣ ਦੀ ਕਗਾਰ 'ਤੇ ਹੁੰਦਾ, ਚੰਦਰਮਾ ਆਉਣ ਦੀ ਕਗਾਰ 'ਤੇ ਹੁੰਦਾ, ਉਸ ਟਾਈਮ ਨਾ ਇੱਕ ਵਾਤਾਵਰਨ ਬਦਲਦਾ।
ਜੀ। ਬਦ
ਜਿਵੇਂ ਸਾਡੇ ਬਜ਼ੁਰਗ ਪਹਿਲਾਂ ਕਹਿੰਦੇ ਸੀ, ਪੁੱਤ ਧਿਆਨ ਰੱਖੀ ਦੋ ਵੇਲੇ ਮਿਲਦੇ ਆ, ਹਰ ਗੱਲ 'ਚ ਕਹਿੰਦੇ ਸੀ ਨਾ ਵੀ ਦੋ ਵਕਤ ਮਿਲਦੇ ਆ, ਉਹ ਇੱਕ ਦੋ ਵਕਤ ਆਪਸ 'ਚ ਮਿਲਦੇ ਆ ਉਸ ਟਾਈਮ।
ਜੀ। ਜੀ।
ਉਦੋਂ ਸਾਡੇ ਸਰੀਰਾਂ 'ਤੇ ਪ੍ਰਭਾਵ ਆਉਂਦਾ। ਜਿਹੜੇ ਆਮ ਆਪਾਂ ਕਹਿੰਦੇ ਸ਼ਰੀਫ ਲੋਕ ਆ ਸਾਰੇ, ਆਪਾਂ ਜਣੀ ਚਾਹ ਪੀ ਲੈਂਦੇ ਹਾਂ, ਜਿਹੜਾ ਵਿਚਾਰਾ ਨਸ਼ਾ ਕਰਨ ਲੱਗ ਗਿਆ ਉਹਦੀ ਨਸ਼ੇ ਦੀ ਤਲਬ, ਮਤਲਬ ਸਰੀਰ ਨੂੰ ਸੈੱਟ ਤਾਂ ਕਰਨਾ ਹੀ ਪੈਂਦਾ ਨਾ ਕਿਤੇ ਨਾ ਕਿਤੇ।
ਜੀ। ਜੀ।
ਚਾਰ ਪੰਜ ਵਜੇ ਉਹੀ ਟੀ ਟਾਈਮ ਹੋ ਗਿਆ ਸਾਡਾ, ਤਾਂ ਉਹ ਜਿਹੜਾ ਸਮਾਂ ਉਹ ਬਚਾਉਣ ਵਾਸਤੇ ਅਸੀਂ ਇਹ ਐਨਰਜੀ ਟੌਪ ਦਿੱਤਾ ਉਹਨੂੰ। ਇਹਦੇ 'ਚ ਅਸੀਂ ਦੇਖੋ ਅਸ਼ਵਗੰਧ, ਅਕਰਕਰਾ, ਸ਼ਤਾਵਰੀ, ਕੌਂਚ ਬੀਜ, ਸਫੈਦ ਮੁਸਲੀ, ਗੋਖਰੂ, ਤਾਲ ਮਖਾਣਾ, ਸ਼ੁੱਧ ਸ਼ਿਲਾਜੀਤ, ਤਿਰਵੰਗ ਭਸਮ, ਜੈ ਜਵਿੱਤਰੀ, ਜੈਫਲ, ਲੌਂਗ ਔਰ ਉਸ ਤੋਂ ਬਾਅਦ ਖੁਰਾਸਾਨੀ ਅਜਵੈਣ। ਖੁਰਾਸਾਨੀ ਅਜਵੈਣ ਬਿਲਕੁਲ ਵਿਕਲਪ ਹੈ ਨਸ਼ੇ ਦਾ, ਇੱਕਦਮ ਤੋੜ ਲੱਗਣੀ ਬੰਦ ਕਰ ਦਿੰਦੀ ਹੈ।
ਜੀ।
ਉਸ ਤੋਂ ਬਾਅਦ ਬ੍ਰਹਮੀ, ਫਿਰ ਇਹਦੇ ਵਿੱਚ ਅਬਰਕ ਭਸਮ, ਕੇਸਰ, ਮੱਕੜ ਧਵਜ ਔਰ ਸਵਰਨ ਵੰਗ, ਨਾ ਸੌਰੀ ਸਵਰਨ ਭਸਮ, ਵੰਗ ਵੀ ਨਹੀਂ ਭਸਮ। ਦੇਖੋ ਤੁਸੀਂ ਇਹ ਨੁਸਖਾ ਜਦੋਂ ਅਸੀਂ ਦਿੰਦੇ ਹਾਂ ਬੰਦੇ ਨੂੰ, ਤਾਂ ਬੰਦਾ ਕਹਿ ਉੱਠਦਾ ਵੀ ਕਮਾਲ ਹੋ ਗਈ ਗੋਇਲ ਸਾਹਿਬ, ਕਿਉਂ ਇਹਦਾ ਇੱਕ ਚਮਚਾ ਹੀ ਖਾਧਾ। ਅੱਛਾ, ਕਈ ਵਾਰੀ ਇਹ ਹੁੰਦਾ ਵੀ ਪਤਾ ਨਹੀਂ ਇਹ 'ਚ ਕੋਈ ਨਸ਼ਾ ਨਾ, ਮੈਂ ਮੈਂ ਮਾਤਾ ਭੈਣਾਂ ਨੂੰ ਕਹਿ ਦਿੰਦਾ, ਸਾਡੀਆਂ ਜਿਹੜੀਆਂ ਭੈਣਾਂ ਨੇ, ਵੀ ਇੱਕ ਚਮਚਾ ਤੁਸੀਂ ਵੀ ਖਾ ਲਿਆ ਕਰੋ, ਸਰੀਰ ਤਕੜਾ ਰਹੂਗਾ, ਕਿਉਂਕਿ ਇਹ ਤਕੜਾ ਰੱਖਣ ਵਾਸਤੇ ਆ, ਨਾ ਕਿ ਨਸ਼ੇ ਛਡਾਉਣ ਵਾਸਤੇ। ਨਸ਼ਾ ਤਾਂ ਤੁਸੀਂ ਛੱਡਣਾ, ਇਹਨਾਂ ਦਵਾਈਆਂ ਨੇ ਤਾਂ ਤੁਹਾਡੇ ਥੱਲੇ ਜੈਕ ਬਣ ਕੇ ਲੱਗ ਜਾਣਾ, ਡੋਲਣ ਨਹੀਂ ਦੇਣੀ ਗੱਡੀ।
ਜੀ ਜੀ
ਤੇ ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਚੂੜੀ ਲਾਹ ਕੇ, ਜਿਵੇਂ ਮੈਂ ਕਹਿੰਦਾ ਦਵਾਈ ਘਟਾ ਘਟਾ ਕੇ ਚੂੜੀ ਲਾਹ ਲਾ ਕੇ ਆਪਦਾ ਟਾਇਰ ਬਦਲ ਲਓ, ਤੇ ਉਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਚੇਂਜ ਆਉਂਦੀ ਹੈ। ਨਰਵੋ ਪਲੱਸ ਡੀ ਕੈਪਸੂਲ ਹੈ, ਸ਼ਕਤੀ ਟੌਪ ਗੋਲੀ ਹੈ, ਐਕਸ ਪਲੱਸ ਗੋਲਡ ਕੈਪਸੂਲ ਹੈ ਆਪਣਾ, ਜਿਹੜਾ ਮਤਲਬ ਕਿ ਤੁਹਾਡੀ ਸੈਕਸ ਪਾਵਰ ਨੂੰ ਖਰਾਬ ਨਹੀਂ ਹੋਣ ਦਿੰਦਾ, ਠੀਕ ਰੱਖਦਾ।
ਜੀ
ਫਿਰ ਐਨਰਜੀ ਟੌਪ ਪਾਊਡਰ ਹੈ, ਜਿਹੜਾ ਤੁਹਾਡੀ ਬਾਡੀ ਦੇ ਵਿੱਚ ਨਸ਼ੇ ਨੇ ਡੈਮੇਜ ਕੀਤਾ, ਹਾਰਟ, ਬ੍ਰੇਨ, ਲਿਵਰ, ਪੈਨਕ੍ਰੀਆਸ, ਤੁਹਾਡੇ ਆਰਗਨਸ ਜਿਹੜੇ ਨੇ, ਜੈਨੀਟਲ ਆਰਗਨਸ ਨੇ, ਜਿਹੜੇ ਗੁਪਤ ਆਰਗਨਸ ਨੇ, ਉਹਨਾਂ ਨੂੰ ਕਮਜ਼ੋਰ ਕੀਤਾ, ਉਹਨੂੰ ਇਹ ਐਕਟਿਵ ਕਰ ਦਿੰਦਾ ਐਨਰਜੀ ਟੌਪ। ਮਤਲਬ ਟਾਈਮ ਤਾਂ ਲੱਗੂਗਾ ਨਾ ਯਾਰ ਉਹ। ਜੇ ਹੁਣ ਆਪਾਂ ਨੂੰ ਦਸ ਸਾਲ ਹੋ ਗਏ, ਕਿਸੇ ਨੂੰ ਪੰਜ ਸਾਲ ਹੋ ਗਏ, ਕਿਸੇ ਨੂੰ ਵੀਹ ਸਾਲ ਹੋ ਗਏ ਨਸ਼ੇ ਕਰਦਿਆਂ ਨੂੰ, ਤੇ ਤੁਸੀਂ ਗੋਇਲ ਨੂੰ ਚਾਰ ਦਿਨ ਵੀ ਨਹੀਂ ਦੇ ਸਕਦੇ ਫਿਰ। ਸਿਰਫ ਮੈਂ ਕਹਿਣਾ ਹੁੰਦਾ ਚਾਰ ਦਿਨ ਦੀ ਦਵਾਈ ਲੈ ਕੇ ਜਾਓ।
ਜੀ।
ਮੈਂ ਕਿਸੇ ਨੂੰ ਨਹੀਂ ਕਹਿੰਦਾ ਇਕੱਠੀ ਦਵਾਈ ਲੈ ਕੇ ਜਾਓ, ਮਹੀਨੇ ਦੀ ਲੈ ਕੇ ਜਾਓ, ਦੋ ਮਹੀਨੇ ਦੀ ਲੈ ਕੇ ਜਾਓ, ਕਦੇ ਨਹੀਂ ਕਿਹਾ ਕਿਸੇ ਨੂੰ। ਚਾਰ ਦਿਨ ਦੀ ਦਵਾਈ ਲੈ ਕੇ ਜਾਓ ਔਰ ਜਦੋਂ ਵੀ ਆਉਣਾ ਪੰਦਰਾਂ ਵੀਹ ਹਜ਼ਾਰ ਰੁਪਇਆ ਨਾਲ ਲੈ ਕੇ ਆਓ, ਤਾਂ ਕਿ ਤੁਹਾਨੂੰ ਜਿਹੜੀ ਚੀਜ਼ ਆ ਕੋਈ ਕਮੀ ਨਾ ਰਹਿ ਜਾਏ। ਉਹਦੇ ਚੋਂ ਬਚ ਕੇ ਹੀ ਜਾਣਗੇ ਪੈਸੇ, ਲੱਗਦੇ ਨਹੀਂ ਬਹੁਤੇ। ਚਾਰ ਦਿਨ ਦੀ ਦਵਾਈ ਲੈ ਕੇ ਜਦ ਤੁਸੀਂ ਜਾਓਗੇ ਆਪਦੇ ਘਰ, ਚਾਰ ਦਿਨ ਤੁਹਾਡਾ ਪਰਸਨ ਜਿਹੜਾ ਉਹ ਦਵਾਈ ਖਾਊਗਾ, ਤਾਂ ਚਾਰ ਦਿਨਾਂ ਦੇ ਵਿੱਚ ਵਿੱਚ ਉਹਦੀ ਇੱਕ ਤਾਂ ਡੋਜ਼ ਸੈੱਟ ਹੋ ਜਾਂਦੀ ਹੈ ਵੀ ਮੈਂ ਜੀ ਚਾਰ ਕੈਪਸੂਲ ਖਾਣੇ ਨੇ ਜਾਂ ਪੰਜ ਖਾਣੇ ਪੈਣਗੇ ਜਾਂ ਤਿੰਨ ਖਾਣੇ ਪੈਣਗੇ। ਮੈਂ ਪਹਿਲਾਂ ਦੱਸਿਆ ਪ੍ਰੋਗਰਾਮ ਦੇ ਵਿੱਚ ਕਿ ਨਸ਼ਾ ਕਰਨ ਵਾਲੇ ਤੋਂ ਵੱਡੀ ਨਾ ਕੋਈ ਲੈਬੋਰਟਰੀ ਆ, ਨਾ ਕੋਈ ਵੈਦ ਆ।
ਜੀ
ਉਹ ਆਪਦੀ ਡੋਜ਼ ਆਪੇ ਹੀ ਸੈੱਟ ਕਰ ਲੈਂਦਾ, ਉਹਨੂੰ ਪਤਾ ਲੱਗਦਾ।
ਜੀ
ਫਿਰ ਆ ਕੇ ਮੈਨੂੰ ਚਾਰ ਦਿਨ ਬਾਅਦ ਦੱਸ ਦਿੰਦਾ ਵੀ ਗੋਇਲ ਸਾਹਿਬ ਤੁਸੀਂ ਪੰਜ ਪੰਜ ਕੈਪਸੂਲ ਕਹੇ ਸੀ, ਆਪਣਾ ਚਾਰ ਚਾਰ ਨਾਲ ਸਰ ਗਿਆ। ਫਿਰ ਮੈਂ ਕਹਿੰਦਾ ਬਿਲਕੁਲ ਓਕੇ ਹੋ ਗਿਆ। ਹੁਣ ਚਾਰ ਚਾਰ ਤੋਂ ਬਾਅਦ ਚਾਰ ਤਿੰਨ ਚਾਰ, ਫਿਰ ਚਾਰ ਤਿੰਨ ਤਿੰਨ, ਫਿਰ ਤਿੰਨ ਤਿੰਨ ਤਿੰਨ, ਇੱਦਾਂ ਘਟਾਵਾਂਗੇ ਆਪਾਂ। ਇਸ ਤਰ੍ਹਾਂ ਘੱਟ ਘੱਟ ਕੇ ਲਾਸਟ ਇੱਕ ਕੈਪਸੂਲ 'ਤੇ ਆ ਜਾਂਦਾ ਪੇਸ਼ੈਂਟ। ਔਰ ਜਿਵੇਂ ਕਹਿੰਦੇ ਆ ਨਾ ਪੰਜਾਬੀ 'ਚ ਵੀ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ, ਜਿਹੜਾ ਮੇਰੇ ਕੋਲ ਇੱਕ ਵਾਰ ਆ ਗਿਆ ਤੇ ਉਹਦੇ ਕਮਾਲ ਦੇ ਰਿਜ਼ਲਟ ਉਹਨੂੰ ਜਦੋਂ ਮਿਲਦੇ ਨੇ, ਫਿਰ ਜਦੋਂ ਚੌਥੇ ਦਿਨ ਉਹ ਆਉਂਦਾ ਨਾ ਜੀ, ਫਿਰ ਉਹਦੇ ਮੂੰਹ 'ਚ thank you ਵੀ ਹੁੰਦਾ ਤੇ ਉਹਦੀਆਂ ਅੱਖਾਂ ਦੇ ਵਿੱਚ ਮੇਰੇ ਲਈ ਇੱਜ਼ਤ ਵੀ ਹੁੰਦੀ ਹੈ ਵੀ ਯਾਰ ਇਹ ਬੰਦਾ ਮੈਨੂੰ ਬਚਾ ਲੂਗਾ।
ਜੀ ਜੀ
ਤਾਂ ਉਹ ਜਿਹੜਾ ਪਲ ਹੁੰਦਾ ਸਾਡੇ ਲਈ ਬਹੁਤ ਕੀਮਤੀ ਹੁੰਦਾ।
ਜੀ। ਕੋਈ ਖਾਸ ਗੱਲਾਂ, ਬੰਦੇ ਨੇ ਘਰੇ ਰਹਿਣਾ, ਉੱਠਣਾ ਕਰਨਾ, ਕੋਈ ਆਪਣੀ ਜਿਹੜੀ ਡਾਈਟ ਆ ਉਹ ਕਿਵੇਂ ਦੀ ਲੈਣੀ ਹੈ ਜੀ?
ਹੂੰ ਡਾਈਟ ਦੇ ਵਿੱਚ ਨਾ ਜੀ ਸਭ ਤੋਂ ਵਧੀਆ ਚੀਜ਼ ਹੈ, ਜਦੋਂ ਅਸੀਂ ਦਵਾਈ ਸ਼ੁਰੂ ਕਰਦੇ ਹਾਂ ਉਹਦੇ ਪਿੱਛੇ ਸਾਰਾ ਚਾਰਟ ਲਿਖਿਆ ਹੁੰਦਾ ਵੀ ਦੁੱਧ, ਦਹੀਂ, ਲੱਸੀ ਜਿੰਨਾ ਪੀ ਸਕਦਾ ਪੀਓ।
ਜੀ। ਹੂੰ
ਜੇ ਕਿਤੇ ਬਿੱਲ ਦਾ ਪੇੜ ਲੱਗਿਆ ਤੁਹਾਡੇ ਘਰੇ, ਵੈਸੇ ਤਾਂ ਲਾ ਲਓ, ਜਿਹੜਾ ਬਿੱਲ ਦਾ ਫਰੂਟ ਹੁੰਦਾ ਨਾ, ਬੇਲ ਫਰੂਟ, ਉਹਨੂੰ ਉਹ ਬਿਲਕਤ ਪਾਊਡਰ ਵੀ ਮਿਲਦਾ, ਬਿੱਲ ਦਾ ਜੂਸ ਵੀ ਬਣਦਾ, ਬਿੱਲ ਦਾ ਸ਼ਰਬਤ ਆਮ ਆਪਾਂ ਰੇਹੜੀਆਂ 'ਤੇ ਵਿਕਦਾ ਦੇਖਿਆ, ਇਹਨੂੰ ਪੀਆ ਕਰੋ।
ਹੂੰ
ਔਰ ਜਿਹੜਾ ਬਿੱਲ ਦਾ ਜੂਸ ਹੈ, ਬਿੱਲ ਦਾ ਸ਼ਰਬਤ ਹੈ ਜਾਂ ਬਿੱਲ ਦਾ ਪਾਊਡਰ ਹੈ, ਇਹ ਮਿਲ ਜਾਂਦਾ। ਕਦੇ ਮੇਰੇ ਕੋਲ ਆਉਂਗੇ, ਮੇਰੇ ਕੋਲੋਂ ਵੀ ਮਿਲ ਜੂਗਾ ਤੁਹਾਨੂੰ।
ਉਹਦੇ ਦੋ ਚਮਚੇ ਬਿੱਲ ਦਾ ਪਾਊਡਰ ਲੈ ਲਓ, ਉਹਦੇ ਵਿੱਚ ਅੱਧਾ ਕੁ ਚਮਚਾ ਹਲਦੀ ਪਾ ਲਓ, ਉਹ ਉਹ ਲੱਸੀ ਲੈ ਲਓ, ਪਾਈਆ ਚਾਟੀ ਦੀ ਲੈ ਲਓ ਚਾਹੇ ਦਹੀਂ ਦੀ ਲੈ ਲਓ, ਲੱਸੀ ਦੇ ਵਿੱਚ ਅੱਧਾ ਚਮਚਾ ਉਹ ਅਤੇ ਦੋ ਚਮਚੇ ਬਿੱਲ ਦਾ ਪਾਊਡਰ ਪਾ ਲਓ। ਤੁਹਾਨੂੰ ਮਿੱਠਾ ਪਾਉਣ ਦੀ ਵੀ ਨਹੀਂ ਲੋੜ, ਉਹਨੇ ਆਪਦਾ ਟੇਸਟ ਆਪੇ ਹੀ ਬਣਾ ਲੈਣਾ। ਤੁਸੀਂ ਜਦੋਂ ਸਵਾਦ ਨਾਲ ਪੀਓਗੇ ਨਾ ਉਹਨੂੰ, ਐਸਾ ਟੇਸਟ ਨਿਕਲ ਕੇ ਆਉਂਦਾ ਔਰ ਸਰੀਰ 'ਚ ਜਾਨ ਆਉਂਦੀ ਆ, ਪੇਟ ਦੀ ਧਰਨ ਸੈੱਟ ਹੁੰਦੀ ਆ, ਪੇਟ ਦੀ ਗਰਮੀ ਸੈੱਟ ਹੁੰਦੀ ਆ, ਰਾਤ ਨੂੰ ਨੀਂਦ ਵਧੀਆ ਆਉਂਦੀ ਆ। ਇਹ ਚੀਜ਼ਾਂ ਲਿਆ ਕਰੋ, ਦੁੱਧ, ਦਹੀਂ, ਲੱਸੀ ਅਤੇ ਬਿੱਲ ਦਾ ਸ਼ਰਬਤ, ਬੇਲ ਦਾ ਜੂਸ, ਬਿੱਲ ਦੀ ਲੱਸੀ ਪੀਓ ਅਤੇ ਨਜ਼ਾਰੇ ਲਓ।
ਜੀ। ਤਾਂ ਇਸ ਦੇ ਨਾਲ ਹੀ ਕਈ ਹੁਣ ਚਿੱਟੇ 'ਤੇ ਵੀ ਲੱਗ ਰਹੇ ਨੇ ਨੌਜਵਾਨ, ਉਹ ਕਹਿੰਦੇ ਕਾਫੀ ਖਤਰਨਾਕ ਨਸ਼ਾ।
ਹੂੰ ਹੂੰ
ਹੁਣ ਚਿੱਟਾ ਛੁਡਾਉਣਾ ਕਹਿੰਦੇ ਵੀ ਹਰੇਕ ਦੇ ਵੱਸ ਦੀ ਗੱਲ ਨਹੀਂ, ਉਹ ਆਪਾਂ ਕਿੰਨੇ ਕੁ ਦਿਨਾਂ 'ਚ ਜਿਹੜਾ ਰੋਗ ਆ ਉਹ ਤੋੜ ਦਿੰਦੇ ਆ ਜੀ?
ਦੇਖੋ, ਜਿਹੜੀ ਚਿੱਟੇ ਦੇ ਨਸ਼ਾ ਕਰਦੇ ਆ ਬੱਚੇ ਜਾਂ ਬਜ਼ੁਰਗ ਜਾਂ ਵੱਡੇ, ਕੋਈ ਵੀ ਕਰਦਾ, ਕੁੜੀਆਂ ਵੀ ਕਰਦੀਆਂ ਨੇ ਵਿਚਾਰੀਆਂ, ਫਸ ਗਈਆਂ ਕਿਸੇ ਕਾਰਨ, ਉਹ ਜਿਹੜਾ ਨਸ਼ਾ ਛੱਡਣ ਲਈ ਸਾਨੂੰ ਲੱਗਦੇ ਆ ਦੋ ਮਹੀਨੇ, ਵੱਧ ਟਾਈਮ ਨਹੀਂ ਲੱਗਦਾ, ਦੋ ਮਹੀਨੇ ਲੱਗਦੇ ਆ।
ਹੂੰ ਜੀ। ਹੂੰ
ਪਹਿਲੇ ਮਹੀਨੇ ਦੀ ਦਵਾਈ ਦਾ ਖਰਚਾ ਅੱਡ ਹੁੰਦਾ, ਦੂਜੇ ਦੀ ਦਾ ਘੱਟ ਹੁੰਦਾ।
ਜੀ।
ਇਹ ਬੜਾ ਸੌਖਾ ਤਰੀਕਾ ਲੋਕੀ ਕਰ ਲੈਂਦੇ ਆ, ਕਿਉਂਕਿ ਜਿੰਨਾ ਕੁ ਲੋਕੀ ਨਸ਼ਾ ਕਰਦੇ ਆ ਨਾ, ਉਦੋਂ ਘੱਟ ਖਰਚੇ 'ਚ ਹੀ ਸਾਡਾ ਪ੍ਰੋਗਰਾਮ ਸੈੱਟ ਹੋ ਜਾਂਦਾ। ਅਸੀਂ ਬਹੁਤਾ ਖਰਚਾ ਨਹੀਂ ਕਰਾਉਂਦੇ ਕਿਸੇ ਦਾ। ਹਾਂ, ਇੱਕ ਚੀਜ਼ ਵੱਡੀ ਆ ਕਿ ਜਿਹੜੇ ਲੋਕ ਅਫੀਮ ਖਾਂਦੇ ਆ, ਭੁੱਕੀ ਖਾਂਦੇ ਆ ਜਾਂ ਗੋਲੀਆਂ ਟੀਕੇ ਲੈਂਦੇ ਆ, ਉਹਨਾਂ ਦਾ ਪੰਤਾਲੀ ਦਿਨ, ਡੇਢ ਕੁ ਮਹੀਨੇ ਦਾ ਟਾਈਮ ਲੱਗਦਾ। ਉਹਦੇ 'ਚ ਵੀ ਕਈ ਇਹੋ ਜਿਹੇ ਮਹਾਰਥੀ ਆਉਂਦੇ ਆ ਮੇਰੇ ਕੋਲੇ, ਤੁਸੀਂ ਹੱਸ ਪਓਗੇ, ਤੁਸੀਂ ਵੀ ਜੇ ਵਿੱਚ ਇਨਵੋਲਵ ਹੋਏ ਤਾਂ, ਵੀ ਕਈ ਬੰਦੇ ਇੱਕ ਤੋਲਾ ਅਫੀਮ ਕਹਿੰਦੇ ਅਸੀਂ ਰੋਜ਼ ਖਾਂਦੇ ਹਾਂ ਜਾਂ ਦੋ ਤੋਲਾ ਖਾਂਦੇ ਹਾਂ।
ਜੀ। ਜੀ।
ਤੁਸੀਂ ਤਾਂ ਨਹੀਂ ਇੰਨੀ ਖਾਂਦੇ ਕਿਤੇ? ਅਤੇ ਦੋ ਤੋਲਾ ਅਫੀਮ ਜਿਹੜੇ ਖਾਂਦੇ ਆ, ਇੱਕ ਤੋਲਾ ਖਾਂਦੇ ਆ, ਉਹਨਾਂ ਨੂੰ ਫਿਰ ਸਮਾਂ ਥੋੜ੍ਹਾ ਜ਼ਿਆਦਾ ਲੱਗਦਾ।
ਇੰਨੀ ਡੋਜ਼ ਡਾਕਟਰ ਕਿੱਥੇ ਲੈ ਕੇ ਜਾਂਦੇ ਨੇ ਲੋਕ?
ਉਹ ਲੈ ਕੇ ਕਿੱਥੇ ਜਾਂਦੇ ਨੇ ਤਾਂ ਰੱਬ ਹੀ ਜਾਣੇ, ਪਰ ਉਹ ਇਹ ਕਹਿੰਦੇ ਨੇ ਵੀ ਬਸ ਗੁਲ ਸਾਹਿਬ ਦੋ ਤੋਲਾ ਖਾ ਜਾਂਦੇ ਆ, ਨਾਲ ਐਂ ਵੀ ਬੋਲ ਦਿੰਦੇ ਨੇ ਅੱਜ ਕੱਲ੍ਹ ਆਉਂਦੀ ਕਿੱਥੇ ਆ ਜੀ, ਨਕਲੀ ਆਉਂਦੀ ਆ, ਅਸੀਂ ਤਾਂ ਬਸ ਇੱਕ ਮਨ ਸਮਝਾ ਲੈਂਦੇ ਹਾਂ।
ਹੂੰ ਹੂੰ ਹੂੰ
ਔਰ ਉਹ ਜ਼ਿਆਦਾਤਰ ਲੋਕ ਛੱਡਣ ਵੀ ਤਾਂ ਹੀ ਆ ਰਹੇ ਨੇ ਜੀ ਵੀ ਇਹ ਨਕਲੀ ਮਿਲ ਰਹੀ ਆ।
ਜੀ ਜੀ।
ਜੇ ਅਸਲੀ ਮਿਲੇ ਜੀ, ਇਹ ਤਾਂ ਛੱਡਣ ਦੀ ਲੋੜ ਨਹੀਂ, ਚਿਹਰਾ ਵੀ ਲਾਲ, ਬੰਦਾ ਤਕੜਾ, ਕੰਮ ਵੀ ਦੁੱਗਣਾ ਕਰੂ। ਅੱਜ ਕੱਲ੍ਹ ਦੀ ਤਾਂ ਅਫੀਮ ਖਾ ਕੇ ਬੰਦਾ ਕਹਿੰਦਾ ਵੀ ਜਮਾਂ ਹੀ ਗਏ, ਸਪਰਮ ਅੱਡ ਸੁੱਕ ਗਿਆ, ਬੱਚੇ ਨਹੀਂ ਪੈਦਾ ਹੋ ਰਹੇ, ਸਰੀਰ ਮਾੜੀ ਜਿਹੀ ਐ ਮੁੱਕ ਜੇ ਸਰੀਰ ਨਹੀਂ ਚੱਲਦਾ।
ਹੂੰ
ਨਹੀਂ ਅੱਗੇ ਦੇਖੋ ਤੁਸੀਂ ਆਪਣੇ ਪਿੰਡਾਂ 'ਚ ਹੁੰਦੇ ਸੀ ਅਮਲੀ, ਖਾਂਦੇ ਸੀਗੇ ਮਾਲ ਅਤੇ ਕੰਮ ਚੌਗਣਾ ਕਰਦੇ ਸੀ।
ਹੂੰ ਜੀ।
ਹੁਣ ਵਾਲੇ ਜਿਹੜੇ ਨਸ਼ੇ ਕਰਦੇ ਆ, ਉਹਨਾਂ ਦਾ ਵਿਚਾਰਿਆਂ ਦਾ ਮੂੰਹ ਵੀ ਐਂ ਹੋ ਜਾਂਦਾ ਅਤੇ ਚਿਹਰੇ 'ਤੇ ਨੂਰ ਨਹੀਂ, ਸਕਿੰਨ ਖਰਾਬ ਹੋ ਜਾਂਦੀ ਹੈ, ਬਾਲ ਝੜ ਜਾਂਦੇ ਨੇ, ਅੱਖਾਂ ਕਮਜ਼ੋਰ ਹੋ ਜਾਂਦੀਆਂ ਨੇ, ਸੈਕਸ ਡਾਊਨ ਹੋ ਜਾਂਦਾ।
ਹੂੰ
ਮਤਲਬ ਨਸ਼ਾ ਜਿਹੜਾ ਹੈਗਾ ਉਹ ਡੇ ਬਾਈ ਡੇ ਉਹਨੂੰ ਬਾਡੀ ਨੂੰ ਗਰਕ ਕਰੀ ਜਾਂਦਾ। ਅਤੇ ਇਹ ਜਿਹੜੀਆਂ ਦਵਾਈਆਂ ਨੇ ayurvedic ਸਿਸਟਮ 'ਚ ਨੇ, ਇਹ ਹੌਲੀ ਹੌਲੀ ਐਕਟਿਵ ਕਰ ਲੈਂਦੀਆਂ ਨੇ। ਔਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅਸੀਂ ਪੇਸ਼ੈਂਟ ਨੂੰ ਦੋ ਕੁ ਮਹੀਨੇ ਦੇ ਵਿੱਚ ਘਰਦਿਆਂ ਨੂੰ ਬੰਦਾ ਕਹਿ ਦਿੰਦੇ ਵੀ ਤੁਹਾਡਾ ਠੀਕ ਆ। ਔਰ ਵੱਡੀ ਗੱਲ ਪਤਾ ਕੀ ਹੈ ਜੀ,
ਜੀ।
ਦਾਖਲ ਨਹੀਂ ਕਰਦੇ ਕਿਸੇ ਨੂੰ।
ਜੀ।
ਅੱਜ ਤੱਕ ਮੇਰੇ ਕੋਲੇ ਕੋਈ ਵੀ ਅਸੀਂ ਇਹੋ ਜਿਹਾ ਬੰਦਾ ਨਹੀਂ ਜਿਹਨੂੰ ਅਸੀਂ ਦਾਖਲ ਕੀਤਾ ਹੋਵੇ।
ਜੀ।
ਔਰ ਦੂਜੀ ਗੱਲ, ਕਿਸੇ ਨੂੰ ਕੋਈ ਸਰੀਰਕ ਤੋੜ ਨਹੀਂ ਲੱਗਦੀ, ਨੀਂਦ ਬਹੁਤ ਵਧੀਆ ਆਉਂਦੀ ਹੈ ਔਰ ਭੁੱਖ ਵਧੀਆ ਲੱਗਦੀ ਹੈ।
ਜੀ।
ਉਹ ਕਹਿੰਦਾ ਜੀ ਇਹ ਦਵਾਈ ਲੈਣ ਨਾਲ ਤਾਂ ਐਂ ਲੱਗਣ ਲੱਗ ਗਿਆ ਵੀ ਅਸੀਂ ਤਾਂ ਕਿਤੇ ਬਹੁਤ ਬੜੀ ਗਹਿਰੀ ਦਲਦਲ 'ਚ ਗਿਰੇ ਹੋਏ ਸੀ, ਉਹ 'ਚੋਂ ਬਾਹਰ ਆ ਗਏ। ਪਰ ਆਹ ਗੱਲ ਸੁਣਨ ਨੂੰ ਤਰਸਦੇ ਹਾਂ ਅਸੀਂ, ਹੋਰ ਕੀ ਆ, ਮਾਇਆ ਤਾਂ ਆਉਣੀ ਜਾਣੀ ਚੀਜ਼ ਆ, ਪੈਸੇ ਤਾਂ ਦੇਣੀ ਨੇ ਜਿਹਨੇ ਦਵਾਈ ਲੈਣੀ ਆ।
ਜੀ। ਜੀ। ਜੀ।
ਪਰ ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਜਦੋਂ ਮਾਵਾਂ ਉਹਨਾਂ ਦੀਆਂ ਕਹਿੰਦੀਆਂ ਨੇ, ਉਹਨਾਂ ਦੇ ਫਾਦਰ ਬੋਲਦੇ ਆ, ਜਾਂ ਕਿਸੇ ਕੋਈ ਬੱਚੇ ਵੀ ਅੱਜ ਕੱਲ੍ਹ ਆ ਰਹੇ ਨੇ ਜੀ ਮੇਰੇ ਪਿਤਾ ਜੀ ਦਾ ਨਸ਼ਾ ਛੁਡਾਓ, ਮੇਰੇ ਬਾਪੂ ਦਾ ਨਸ਼ਾ ਛੁਡਾਓ, ਅਤੇ ਇੱਦਾਂ ਦੇ ਵੀ ਸੀਨ ਬਹੁਤ ਆਉਂਦੇ ਆ।
ਜੀ। ਜੀ।
ਹੁਣ ਥੋੜ੍ਹੇ ਦਿਨ ਪਹਿਲਾਂ ਮੈਂ ਤੁਹਾਨੂੰ ਦੱਸਦਾ, ਇੱਕ ਮੇਰੇ ਕੋਲੇ, ਮੈਂ ਨਾਮ ਨਹੀਂ ਲੈਂਦਾ ਕਿਸੇ ਦਾ, ਨਾ ਕਿਸੇ ਦੀ ਮੈਂ ਗੱਲ ਕਰਾਂ, ਬਸ ਮੈਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਦੱਸੂੰਗਾ, ਗੱਲ ਗੌਰ ਨਾਲ ਸੁਣਿਓ, ਇਹ ਗੱਲ ਸੁਣਨ ਵਾਲੀ ਹੈ ਤੁਹਾਡੇ। ਇੱਕ ਨਾ ਪਹਿਲਾਂ ਵੀ ਮੈਂ ਕਈ ਸਟੋਰੀਆਂ ਤੁਹਾਨੂੰ ਦੱਸੀਆਂ ਨੇ, ਤੁਹਾਨੂੰ ਪਤਾ ਹੋਊਗਾ। ਇੱਕ ਬਹੁਤ ਹੀ ਪ੍ਰੋਬਲਮ ਮੈਂ ਤੁਹਾਨੂੰ ਦੱਸਦਾ, ਵੱਡੀ ਸੀ, ਦੋ ਬੱਚੇ ਉਹਦੇ ਨਾਲ ਛੋਟੇ ਛੋਟੇ, ਜਿਨ੍ਹਾਂ ਦੀ ਉਮਰ ਮੇਰਾ ਖਿਆਲ ਆ ਹਾਲੇ ਪੰਜ ਸਾਲ ਛੇ ਸਾਲ ਹੋਣੀ ਆ, ਅਤੇ ਉਹ ਬੱਚੇ ਵੀ ਇੰਨੇ ਸੋਹਣੇ, ਮੈਂ ਟਮਾਟਰ ਵਰਗੇ ਪਏ, ਉਹ ਲੇਡੀ ਵੀ ਪੂਰੀ ਸਮਾਰਟ। ਜਦੋਂ ਉਹਦਾ ਹਸਬੈਂਡ ਹਾਲੇ ਲੱਗੇ ਵੀ ਇਹ ਨਸ਼ਾ ਕਰਦਾ ਹੋਊਗਾ, ਪਰ ਉਹ ਜਦੋਂ ਮੇਰੇ ਕੋਲ ਗੱਲ ਹੋਈ, ਖੁਲਾਸਾ ਖੁੱਲ੍ਹਿਆ, ਮੈਂ ਕਿਹਾ ਹਾਂ ਭੈਣ ਦੱਸੋ। ਕਹਿੰਦੀ ਵੀਰੇ ਮੈਂ ਤਾਂ ਚਿੱਟੇ ਦਾ ਨਸ਼ਾ ਕਰਦੀ ਹਾਂ।
ਜੀ। ਔਰਤ ਕਹਿੰਦੀ।
ਤੇਤੀ ਚੌਂਤੀ ਸਾਲ ਦੀ ਉਮਰ ਵਿਚਾਰੀ ਦੀ।
ਅੱਛਾ ਜੀ।
ਮੈਂ ਕਿਹਾ ਇਹ ਕਿਵੇਂ ਹੋ ਗਿਆ? ਕਹਿੰਦੀ ਬਸ ਪਤਾ ਹੀ ਨਹੀਂ ਲੱਗਿਆ ਵੀਰੇ, ਐਂ ਉਲਝ ਗਈ ਮੈਂ, ਅਤੇ ਬਹੁਤ ਜਗ੍ਹਾ ਮੈਂ ਗਈ ਹਾਂ, ਹਰ ਜਗ੍ਹਾ ਮੇਰੇ ਨਾਲ ਐਂ ਹੋ ਗਿਆ ਵੀ ਦਵਾਈ ਦੇ ਤੀ ਕਿਸੇ ਨੇ, ਕੁਛ ਕਰਤਾ, ਮੇਰੇ ਨਾਲ ਹੋਇਆ।
ਹੂੰ।
ਅਤੇ ਕਹਿੰਦੀ ਇਹ ਮੇਰੇ ਹਸਬੈਂਡ ਨੇ, ਮੇਰੇ ਬੱਚੇ ਨੇ। ਕਹਿੰਦੀ ਹੁਣ ਮੈਨੂੰ ਐਂ ਲੱਗੀ ਜਾਂਦਾ ਵੀ ਕੀ ਕਰਾਂ ਮੈਂ, ਵੀ ਕੁਛ ਖਾ ਕੇ ਮਰ ਜਾਂ ਜਾਂ ਮੈਂ ਕਿੱਧਰ ਜਾਵਾਂ, ਵੀ ਬੱਚੇ ਕੱਲ੍ਹ ਨੂੰ ਬੜੇ ਹੋ ਰਹੇ ਨੇ, ਮੈਨੂੰ ਪੁੱਛਣਗੇ ਮਾਂ ਕੀ ਕਰਦੀ ਹੈ, ਹੈ ਨਾ।
ਹੂੰ।
ਔਰ ਲੇਡੀ ਨੂੰ ਤੁਸੀਂ ਦੇਖ ਕੇ ਕਹਿ ਨਹੀਂ ਸਕਦੇ, ਇੰਨੀ ਸਮਾਰਟ ਉਹ, ਮੈਨੂੰ ਮਤਲਬ ਤਰਸ ਆਵੇ ਵੀ ਯਾਰ ਇਹ ਕਿਵੇਂ ਹੋ ਸਕਦਾ, ਕਿਉਂਕਿ ਸਾਡੀਆਂ ਵੀ ਧੀਆਂ ਨੇ, ਸਾਨੂੰ ਵੀ ਲੱਗਦਾ ਵੀ ਇਹ ਧੱਕਾ ਲੱਗਦਾ ਵੀ ਇੱਕ ਪਰਿਵਾਰ ਤਾਂ ਰੁੜ ਜੂ ਇਹਦੇ ਬਿਨਾਂ।
ਹੂੰ। ਜੀ। ਜੀ।
ਅਤੇ ਕਹਿੰਦੀ ਵੀਰੇ ਦੱਸੋ ਕੀ ਕਰਨਾ? ਮੈਂ ਕਿਹਾ ਦੇਖ ਭੈਣ, ਅੱਜ ਤੱਕ ਅਸੀਂ ਮਾੜੀ ਸਲਾਹ ਕਿਸੇ ਨੂੰ ਦਿੱਤੀ ਨਹੀਂ, ਤੈਨੂੰ ਵੀ ਨਹੀਂ ਦੇਣੀ, ਵੀ ਤੈਨੂੰ ਦੋ ਮਹੀਨੇ ਲੱਗਣਗੇ, ਇੰਨਾ ਕੁ ਟਾਈਮ ਲੱਗੂ, ਚਾਰ ਦਿਨ ਦੀ ਦਵਾਈ ਤੂੰ ਲੈ ਜਾ।
ਜੀ।
ਉਹ ਲੈ ਗਈ ਜੀ ਚਾਰ ਦਿਨ ਦੀ ਦਵਾਈ ਮੇਰੇ ਕਹਿਣ 'ਤੇ। ਉਹਦਾ ਚਾਰ ਦਿਨ ਦਾ ਮੇਰੇ ਖਿਆਲ ਪੰਦਰਾਂ ਵੀਹ ਹਜ਼ਾਰ ਦਾ ਖਰਚਾ ਹੋਇਆ।
ਜੀ।
ਅਤੇ ਕਹਿੰਦੀ ਕੋਈ ਗੱਲ ਨਹੀਂ ਵੀਰੇ, ਇੰਨੇ ਕੁ ਦਾ ਤਾਂ ਮੈਂ ਰੋਜ਼ ਪੀ ਜਾਂਦੀ ਹਾਂ।
ਜੀ।
ਇੰਨਾ ਨਸ਼ਾ ਸੀ ਉਹਦਾ, ਮਤਲਬ ਡੇਢ ਦੋ ਗ੍ਰਾਮ ਤੱਕ ਪਹੁੰਚੀ ਹੋਈ ਸੀ ਉਹ।
ਜੀ। ਜੀ।
ਅਤੇ ਉਹਨੂੰ ਜੀ ਜਦੋਂ ਦਿੱਤਾ, ਉਹਦਾ ਰਾਤ ਨੂੰ ਮਤਲਬ ਮੇਰੇ ਫੋਨ 'ਤੇ ਘੱਟੋ ਘੱਟ ਵੀ ਚਾਲੀ ਮਿਸ ਕਾਲਾਂ ਹੋਣਗੀਆਂ ਜਦੋਂ ਸਵੇਰੇ ਉੱਠ ਕੇ ਮੈਂ ਦੇਖੇ, ਕਿਉਂਕਿ ਉਹ ਇੱਕ ਲੇਡੀ ਸੀ ਜਿਹਨੂੰ ਆਪਦਾ ਪਰਸਨਲ ਨੰਬਰ ਦੇ ਦਿੱਤਾ ਸੀ, ਮੈਂ ਕਿਹਾ ਬੇਟਾ ਮੈਨੂੰ ਦੱਸ ਦੀ।
ਜੀ। ਜੀ।
ਅਤੇ ਉਹ ਕਹਿੰਦੀ ਠੀਕ ਹੈ ਅੰਕਲ ਜੀ, ਮੈਂ ਤੁਹਾਨੂੰ ਸਾਰੀ ਰਿਪੋਰਟ। ਉਹ ਤਾਂ ਜੀ ਮਤਲਬ ਦੂਜੇ ਦਿਨ ਦੀ ਗੱਲ ਹੈ, ਉਹਦੀਆਂ ਰਾਤ ਨੂੰ ਮਿਸ ਕਾਲਾਂ ਮੇਰੇ ਕੋਲ ਇੰਨੀਆਂ ਜ਼ਿਆਦਾ। ਮਿਸ ਕਾਲ ਦਾ ਮਤਲਬ ਇਹ ਨਹੀਂ ਕਿ ਮਿਸ ਸੀ, ਮੈਂ ਚੱਕ ਹੀ ਨਹੀਂ ਰਾਤ ਨੂੰ ਕਾਲ ਉਹਦੀ।
ਜੀ।
ਮੈਂ ਕਿਹਾ ਵੀ ਕੀ ਪਤਾ ਕੀ ਹੋਣਾ। ਅਤੇ ਸਵੇਰੇ ਮੈਂ ਉਹਨੂੰ ਜਦੋਂ ਰਿਵਰਟ ਕਾਲ ਕੀਤੀ, ਨਹਾ ਧੋ ਕੇ ਬਾਬਾ ਜੀ ਦਾ ਨਾਮ ਲੈ ਕੇ, ਤਾਂ ਉਹ ਤੋਂ ਨਾ ਗੱਲ ਹੀ ਨਾ ਹੋਵੇ ਮੇਰੇ ਨਾਲ, ਮਤਲਬ ਰੋਈਓ ਜਾਵੇ।
ਜੀ। ਜੀ। ਹੂੰ।
ਮੈਂ ਕਿਹਾ ਕੀ ਹੋ ਗਿਆ ਭੈਣ ਤੈਨੂੰ, ਪੁੱਤ ਕੀ ਹੋ ਗਿਆ? ਕਹਿੰਦੀ ਗੋਇਲ ਸਾਹਿਬ ਮਤਲਬ ਮੈਂ ਸੋਚ ਵੀ ਨਹੀਂ ਸਕਦੀ ਵੀ ਇਹੋ ਜਿਹੀ ਚੀਜ਼ ਵੀ ਦੁਨੀਆ 'ਚ ਹੋਊਗੀ।
ਜੀ।
ਵੀ ਮਤਲਬ ਮੈਨੂੰ ਕਹਿੰਦੀ ਕੱਲ੍ਹ ਦਾ ਮਤਲਬ ਮੈਨੂੰ ਐਂ ਤੇ ਵੀ ਕੋਈ ਦਿਨ ਇਹੋ ਜਿਹਾ ਆਊਗਾ ਵੀ ਜਿੱਦਣ ਮੈਂ ਨਸ਼ੇ ਤੋਂ ਬਿਨਾਂ ਜ਼ਿੰਦਗੀ ਜੀ ਲੂੰਗੀ।
ਜੀ।
ਕਹਿੰਦੀ ਮੈਨੂੰ ਮੈਂ ਕੱਲ੍ਹ ਤੋਂ ਕੁਛ ਨਹੀਂ ਲਿਆ ਜੀ।
ਜੀ।
ਔਰ ਕਹਿੰਦੀ ਮੈਂ ਰਾਤ ਨੂੰ ਤੁਹਾਨੂੰ ਇੰਨੇ ਫੋਨ ਮਿਲਾਏ ਵੀ ਮੈਨੂੰ ਮੈਨੂੰ ਇੰਨੀ ਖੁਸ਼ੀ ਸੀ ਵੀ ਮੈਂ ਤੁਹਾਨੂੰ ਦੱਸ ਦੇਵਾਂ।
ਜੀ।
ਮੈਂ ਕਿਹਾ ਮੈਂ ਰਾਤ ਨੂੰ ਤਾਂ ਨਹੀਂ ਚੱਕਿਆ ਵੀ ਤੂੰ ਕੋਈ ਬਿਪਤਾ ਖੜ੍ਹੀ ਕਰੇਂਗੀ ਹੈਂ।
ਜੀ। ਜੀ।
ਤੇ ਕਹਿੰਦੀ ਨਹੀਂ ਗੋਇਲ ਸਾਹਿਬ, ਇਹ ਇਹ ਤਾਂ ਐਂ ਸਮਝ ਲਓ ਤੁਸੀਂ ਸਾਡੇ ਟੱਬਰ ਦੀ ਬਿਪਤਾ ਟਾਲਤੀ।
ਜੀ।
ਮਤਲਬ ਉਹ ਤਾਂ ਰੋਂਦੀ ਦੀ ਨਾਲ ਮੇਰਾ ਵੀ ਨਿਕਲ ਗਿਆ ਕਾਫੀ, ਮੈਂ ਵੀ ਫਿਰ ਉਦੋਂ ਭਾਵੁਕ ਹੋਇਆ ਵੀ ਇਹ ਇੱਕ ਬਹੁਤ ਬੜੀ ਗੱਲ ਹੋ ਗਈ।
ਜੀ।
ਹੁਣ ਉਹਨੂੰ ਅੱਜ ਦੇਖ ਲਓ ਜੀ, ਮੇਰਾ ਖਿਆਲ ਆ ਵੀ ਤਿੰਨ ਚਾਰ ਮਹੀਨੇ ਹੋ ਗਏ ਦਵਾਈ ਬੰਦ ਹੋ ਗਈ, ਬਿਲਕੁਲ ਖੁਸ਼ਹਾਲ ਆ।
ਜੀ। ਜੀ। ਜੀ।
ਔਰ ਐਂ ਜਿਵੇਂ ਸਕੀਆਂ ਧੀਆਂ ਨਹੀਂ ਹੁੰਦੀਆਂ, ਐਂ ਮਤਲਬ ਫੋਨ 'ਤੇ ਮੈਸੇਜ ਵੀ ਭੇਜਦੀ ਆ, ਗੱਲ ਵੀ ਕਰਦੀ ਆ।
ਜੀ। ਜੀ।
ਮਤਲਬ ਇਹ ਐਂ ਲੱਗਦਾ ਹੁੰਦਾ ਵੀ ਯਾਰ ਕੁਛ ਤਾਂ ਕਰਿਆ ਨਾ ਆਪਾਂ ਸਮਾਜ ਵਿੱਚ ਰਹਿ ਕੇ ਕੁਛ।
ਜੀ।
ਜੇ ਅਸੀਂ ਬਾਬਾ ਜੀ ਦਾ ਨਾਮ ਲੈਂਦੇ ਹਾਂ ਤਾਂ ਕੁਛ ਤਾਂ ਅਸੀਂ ਉਹ ਨਾਮ ਦੀ ਅਸੀਂ ਲਾਜ ਰੱਖਦੇ ਹਾਂ ਵੀ ਅਸੀਂ ਕੁਛ ਤਾਂ ਸੋਚਦੇ ਹਾਂ ਔਰ ਕਰਦੇ ਵੀ ਹਾਂ, ਔਰ ਉਹੀ ਕਰਦਾ ਉਹੀ ਹੈ। ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੜੀਆਂ ਬੂਟੀਆਂ ਜਿਹੜੀਆਂ ਮੈਂ ਗਿਣੀਆਂ ਨੇ, ਤੁਸੀਂ ਵੀ ਸਾਰੇ ਜਾਣਦੇ ਹੋਣੇ ਆ, ਲਿਆ ਕੇ ਬਣਾ ਲਓ ਘਰੇ, ਖਾ ਕੇ ਦੇਖ ਲਓ, ਪਤਾ ਲੱਗ ਜੂ ਵੀ ਕਮਾਲ ਦੇ ਰਿਜ਼ਲਟ ਨੇ। ਕਰਦਾ ਬਾਬਾ ਹੀ ਆ, ਮੈਂ ਤੁਹਾਨੂੰ ਦੱਸਾਂ, ਤੁਹਾਡੇ ਲਈ ਵੀ ਸਭ ਕੁਝ ਉਹੀ ਕਰੂਗਾ। ਔਰ ਮੈਨੂੰ ਇਹ ਪਤਾ ਵੀ ਜਿਸ ਘਰ 'ਚ ਵੀ ਇਹ ਦਵਾਈ ਗਈ ਆ, ਐਡਾ ਜ਼ੋਰ ਦੀ ਉਹੀ ਕਰ ਸਕਦਾ ਗੱਲ ਜਿੱਥੇ ਕੋਈ ਗੱਲ ਹੁੰਦੀ ਆ, ਵੀ ਜਿਸ ਘਰ 'ਚ ਵੀ ਇਹ ਦਵਾਈ ਗਈ ਹੈ ਨਾ, ਉਸ ਘਰ 'ਚੋਂ ਸਾਨੂੰ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ ਹੀ ਮਿਲਿਆ।
ਹੂੰ।
ਜੇ ਤੁਹਾਡੇ ਘਰ 'ਚ ਵੀ ਕੋਈ ਇਨਸਾਨ ਨਸ਼ਾ ਕਰਦਾ, ਛੱਡਣਾ ਚਾਹੁੰਦਾ, ਤਾਂ ਪੱਕਾ ਮਨ ਬਣਾ ਕੇ ਆ ਜਿਓ ਔਰ ਤੁਹਾਡੇ ਘਰੋਂ ਵੀ ਸਾਨੂੰ ਆਸ਼ੀਰਵਾਦ ਮਿਲੂਗਾ, ਇਹ ਸਾਡਾ ਵਿਸ਼ਵਾਸ ਹੈ।
ਜੀ, ਧੰਨਵਾਦ ਜੀ। ਇਹ ਸਨ subhash goyal ਜੀ, ਜਿਨ੍ਹਾਂ ਨੇ ਨਸ਼ੇ ਦੇ ਮੁੱਦੇ ਤੇ ਖੁੱਲ੍ਹ ਕੇ ਚਰਚਾ ਕੀਤੀ ਹੈ ਤੇ ਨਾਲ ਹੀ ਆਪਦਾ ਐਕਸਪੀਰੀਅੰਸ ਵੀ ਦੱਸਿਆ ਕਿ ਕਿਸ ਤਰ੍ਹਾਂ ਲੋਕ ਨੇ ਜਿਹੜੇ ਇਹਨਾਂ ਕੋਲੇ ਆ ਕੇ ਦੱਸਦੇ ਨੇ ਤੇ ਕਿਵੇਂ ਠੀਕ ਹੋ ਕੇ ਭਾਵੁਕ ਹੋ ਕੇ ਆਪਣੇ ਆਪ ਦੀਆਂ ਜਿਹੜੀਆਂ ਗੱਲਾਂ ਨੇ ਉਹ ਵੀ ਕਰਦੇ ਨੇ ਕਿ ਅਸੀਂ ਬਹੁਤ ਖੁਸ਼ਹਾਲ ਜ਼ਿੰਦਗੀ ਦੇ ਵਿੱਚ ਹਾਂ, ਦਲਦਲ ਦੇ ਵਿੱਚੋਂ ਨਿਕਲ ਕੇ ਤੇ ਆਪਣੇ ਬੱਚਿਆਂ ਦੇ ਵਿੱਚ ਉਹ ਹੱਸਦੇ ਖੇਡਦੇ ਨੇ। ਅੱਜ ਕੱਲ੍ਹ ਨਸ਼ੇ ਤੋਂ ਦੂਰ ਹੋ ਕੇ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਨੇ ਤੇ ਆਪਣੇ ਬੱਚਿਆਂ ਨਾਲ ਜ਼ਿੰਦਗੀ ਨੂੰ ਅੱਗੇ ਵਧਾਉਂਦੇ ਨੇ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਬੀਰ ਭੰਗੂ, ਚੰਡੀਗੜ੍ਹ।